ਆਸੇ ਤੱਕ ਜਿਹੜਾ ਲਿਖਿਆ ਉਹਨਾਂ ਨੇ ਉਹ ਦੋ ਬਤਾਲੀ ਤੇ ਹੋਰ ਕੀ ਕਿੰਨਾ ਜੀ? ਦੋ ਦਸ ਕਰੇ। ਵੈਟ ਵੂਟ ਦਾ ਇਹਦਾ ਕੋਈ ਇਫੈਕਟ ਨਹੀਂ ਆ ਉਹਦੇ ਨਾਲੋਂ ਫਰਕ ਹੁੰਦਾ। ਹਾਂਜੀ ਹਾਂਜੀ ਅੱਛਾ, ਆ ਲੈ ਹੋਇਆ ਆਪਣਾ ਪੈਂਹਠ ਅਠਾਈ।
ਦੋ ਪੈਂਹਠ।
ਚਲੋ ਜਿੰਨਾ ਵੀ ਆ ਹੈ।
ਦੋ ਰੁਪਏ ਪੈਂਹਠ ਪੈਸੇ ਕੱਟੇ।
ਪੈਂਹਠ ਅਠਾਈ ਜੀ ਸਰ। ਐਸ ਐਸ ਪੀ
ਦੋ ਰੁਪਏ ਪੈਂਹਠ ਪੈਸੇ ਕੱਟੇ।
ਲਿਖ ਲੈ ਇੱਥੇ, ਇੱਥੇ ਲਿਖ ਲੈ, ਇੱਥੇ ਬੈਕ ਸਾਈਡ ਤੇ ਲਿਖ।
ਪੈਂਹਠ ਰੁਪਏ ਅਠਾਈ ਪੈਸੇ।
ਪੈਂਹਠ ਰੁਪਏ ਅਠਾਈ ਪੈਸੇ,
ਹਾਂਜੀ।
ਅਠਤਾਲੀ ਰੁਪਈਏ ਦਸ ਪੈਸੇ
ਲਿਓ ਪਰ ਲਾ ਦੇ ਦੇ ਚੇਂਜ ਕਰ ਦਿਓ।
ਹੈ। ਚੇਂਜ ਕਰ ਦਿੱਤੇ ਨੂੰ ਆਉਣਾ ਚਾਹੀਦਾ, ਇੰਨੇ ਚਿਰਾਂ ਦੇ ਕਰਦੇ ਆ ਤੁਸੀਂ ਚੇਂਜ ਰੋਜ਼।
ਇਹਨਾਂ ਨੂੰ ਸਾਰਾ ਪਤਾ ਜੀ, ਜਾਣ ਕੇ ਕਰ ਦਿੰਦੇ ਜੀ ਤੁਸੀਂ ਲੈਂਦੇ, ਪਤਾ ਸਾਰਾ ਹੁੰਦਾ ਜੀ ਇਹਨਾਂ ਨੂੰ ਵੀ।
ਹੈ ਨਹੀਂ ਅਸੀਂ ਜੀਐਸ ਹੈ
ਚਲੋ ਕੋਈ ਨੀ, ਦੇ ਦਿਓ ਕੰਪਲੇਂਟ ਆਪਣਾ ਦੇ ਦਿਓ ਰਜਿਸਟਰ।
ਕੰਪਲੇਂਟ ਬੁੱਕ। ਤੁਸੀਂ ਸਾਨੂੰ ਐਤਕੀ ਮੌਕਾ ਦਿਓ ਦੁਬਾਰਾ।
ਸਰ ਸੌਰੀ, ਪਲੀਜ਼ ਦਿਓ ਕੋਈ ਕੀ ਦਿਓ।
ਆ ਤੁਹਾਡੇ ਸਾਹਮਣੇ ਕਰਨ ਲੱਗੇ ਹਾਂ ਅਸੀਂ, ਤੁਹਾਨੂੰ ਕਨਫਰਮ ਕੀਤਾ, ਅਸੀਂ ਕਨਫਰਮ ਕਰ ਲਿਆ।
ਨਹੀਂ ਹੁਣ ਤਾਂ ਨਹੀਂ, ਚਲੋ ਚਲੋ ਕੋਈ
ਜੇ ਡਾਊਟਫੁਲ ਹੀ ਆ ਫਿਰ
ਕੋਈ ਨਹੀਂ ਸਰ, ਤੇਲ ਕਰਦਾ ਬਾਹਰ ਆ ਕੰਪਲੇਂਟ ਤੇਲ ਪਾ ਦੇ
ਸਰ ਦੇਖੋ ਕਹਿੰਦਾ ਮੇਰਾ ਅਧਿਕਾਰ ਆ ਇਹ ਤਾਂ,
ਕਰ ਯੈਸ
ਫੇਰ
ਤੇ
ਯੈਸ you are right ਹੈ
ਦੁਬਾਰਾ।
ਮੇਰਾ ਅਧਿਕਾਰ ਮੈਨੂੰ ਵਰਤਣ ਦਿਓ ਤੁਸੀਂ, ਉਹ ਤੁਹਾਡੀ ਮਰਜ਼ੀ ਆ।
ਸਰ। ਤੁਹਾਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਅਸੀਂ
ਨਹੀਂ ਸਰ, ਚਲੋ ਮੈਂ ਪੰਜਾਬ ਦੇ ਧਿਆਨ ਰੱਖਿਆ ਜੀ, ਮੈਂ ਧਿਆਨ ਰੱਖਿਆ, ਮੈਂ news ਲਾਉਣੀ ਆ ਜੀ, ਠੀਕ ਹੈ ਜੀ, ਮੈਂ news ਲਾਉਣੀ ਹੈ।
ਹੈ ਹਾਂਜੀ। ਤੁਸੀਂ ਉਹ ਆ ਫਿਰ ਇੱਕ ਇੱਕ ਵਾਰ ਮੌਕਾ ਦੇ ਦਿਓ ਸਾਨੂੰ ਇੱਕ।
ਚਲੋ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਨਹੀਂ ਆਪਣਾ ਕੰਪਲੇਂਟ ਨਹੀਂ ਦੇਣਾ ਚਾਹੁੰਦੇ ਰਜਿਸਟਰ, ਚਲੋ ਉਹ ਤੁਹਾਡੀ ਮਰਜ਼ੀ ਹੈ ਜੀ।
ਉਹ ਸਰ ਤੇਲ ਪਾ ਦੇ, ਕੋਈ ਨਹੀਂ, ਕੋਈ ਨਹੀਂ ਅੰਕਲ, ਦੋ
ਜੇ ਤੁਸੀਂ ਨਹੀਂ ਆਪਣਾ ਕੰਪਲੇਂਟ ਰਜਿਸਟਰ ਦੇਣਾ ਤੇ ਤੁਹਾਡੀ ਮਰਜ਼ੀ।
ਤੇਲ ਪਾਣੇ ਅੰਕਲ, ਐਸੇ ਕੋਈ ਗੱਲ ਨਹੀਂ।
ਓ ਯਾਰ ਮਹਾਰਾਜ, ਸਾਨੂੰ ਇੱਕ ਵਾਰ ਇੱਕ ਉਹ ਸੁਣੋ ਤਾਂ ਸਹੀ ਪਲੀਜ਼ ਯਾਰ ਤੁਸੀਂ।
ਚਲੋ ਠੀਕ ਹੈ ਸਰ, ਮੈਂ ਚਲੋ ਸਰ ਸੋਰੀ ਸੌਰੀ।
ਉਹ ਨਹੀਂ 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 ਨਹੀਂ, ਉਹ ਜਾਓ ਨਾ, ਜਾਓ ਨਾ, ਹੁਣ ਆ ਜਾਓਗੇ ਨਾ।
ਨਹੀਂ ਸਰ, ਨਹੀਂ ਸਰ, ਨਹੀਂ।
ਆ ਗਿਆ ਉਹੀ ਤਾਂ ਇਹਨਾਂ ਦੀ ਹੁਣ ਸ਼ਿਕਾਇਤ ਪਾਉਣੀ, ਕੰਪਲੇਂਟ ਰਜਿਸਟਰ ਨਹੀਂ ਆਪਣਾ ਦੇ ਰਹੇ ਤੇ ਆਪਣਾ ਕੰਪਲੇਂਟ।